ਭਗਵੰਤ ਮਾਨ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਪੰਜਾਬ ਸਰਕਾਰ ਹਾਏ ਹਾਏ!
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਜਿੰਦਾਬਾਦ! ਸ਼ਰਾਬੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ! ਪੰਜਾਬ ਸਰਕਾਰ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਆਯੁਸ਼ਮਾਨ ਕਾਰਡ ਦਿੱਤਾ ਜਾ ਰਿਹਾ ਤੇ ਉਹ ਲੋੜਵੰਦ ਇਨਸਾਨ ਆਪਣੇ ਪਰਿਵਾਰ ਦਾ ਇਲਾਜ ਕਰਵਾ ਸਕਦਾ ਹੈ। ਕੀ ਇਹ ਗੁਨਾਹ ਹੈ? ਕਿ ਜੇ ਕਿਸੇ ਨੂੰ ਪੱਚੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਲੋਨ ਵਿਸ਼ਵਕਰਮਾ ਸਕੀਮ ਦੇ ਤਹਿਤ ਦਿੱਤਾ ਜਾਂਦਾ ਹੈ ਤੇ ਉਹ ਇਨਸਾਨ ਆਪਣੀ ਰੋਜੀ ਰੋਟੀ ਕਮਾਉਣ ਦੇ ਕਾਬਲ ਹੋ ਰਿਹਾ ਹੈ, ਕੀ ਇਹ ਕੋਈ ਗੁਨਾਹ ਹੈ? ਸੋ ਪੰਜਾਬ ਸਰਕਾਰ ਦੀ ਨਲਾਇਕੀ ਹੈ ਤੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਬੁਖਲਾਹਟ ਦੇ ਵਿੱਚ ਹੈ। ਉਹਨਾਂ ਨੂੰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਹੁਣ ਪਿੰਡਾਂ ਦੇ ਵਿੱਚ ਵੀ ਆਪਣੇ ਪੈਰ ਪਸਾਰ ਰਹੀ ਹੈ। ਇਕੱਠ ਹੋਣ ਲੱਗੇ ਸੀਗੇ ਕੈਂਪਾਂ ਦੇ ਵਿੱਚ, ਦੋ ਦੋ ਸੌ, ਢਾਈ ਢਾਈ ਸੌ ਲੋਕਾਂ ਦਾ ਇਕੱਠ ਹੋਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਜਿੱਥੇ ਭਾਰਤੀ ਜਨਤਾ ਪਾਰਟੀ ਸ਼ਹਿਰ ਦੇ ਵਿੱਚ ਲੀਡ ਕਰ ਰਹੀ ਹੈ, ਪਿੰਡਾਂ ਦੇ ਵਿੱਚ ਵੀ ਜਦੋਂ ਰੁਝਾਨ ਵਾਧਾ ਦਿਖਿਆ ਤਾਂ ਪੰਜਾਬ ਸਰਕਾਰ ਨੇ ਜਿਹੜੇ ਸੁਵਿਧਾਵਾਂ ਦੇ ਕੈਂਪ ਸੀਗੇ ਬੰਦ ਕਰਤੇ ਤੇ ਬਹੁਤ ਹੀ ਜ਼ਿਆਦਾ ਜਿਹੜੀ ਧੱਕਾਸ਼ਾਹੀ ਹੈ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਨਾਲ ਕੀਤੀ ਹੈ। ਅੱਜ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਮਹਾਰਾਣੀ ਪਰਨੀਤ ਕੌਰ ਜੀ, ਸਾਬਕਾ ਵਿਦੇਸ਼ ਮੰਤਰੀ ਭਾਰਤ ਸਰਕਾਰ ਨਾਲ ਵੀ ਕੱਲ੍ਹ ਨੂੰ ਤੁਸੀਂ ਦੇਖਿਆ ਹੀ ਹੈ ਕਿ ਪ੍ਰਸ਼ਾਸਨ ਨੇ ਕਿਸ ਤਰ੍ਹਾਂ ਦੀ ਜਿਹੜੀ ਸ਼ਬਦੀ ਜੰਗ ਹੈ ਉਹਨਾਂ ਦੀ ਆਪਸ ਵਿੱਚ ਹੋਈ ਹੈ। ਬਹੁਤ ਹੀ ਮੈਂ ਕਹੂੰਗਾ ਨਿੰਦਣਯੋਗ ਜਿਹੜਾ ਕੰਮ ਹੈ ਉਹ ਪੰਜਾਬ ਸਰਕਾਰ ਨੇ।
ਪੰਜਾਬ ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ, ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਚਾਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਪਿੰਡਾਂ ਦੇ ਵਿੱਚ ਤਕੜੀ ਨਾ ਹੋਵੇ। ਤੁਸੀਂ ਵੋਟ ਪਰਸੈਂਟੇਜ ਦੇਖੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਉੱਨੀ ਪਰਸੈਂਟ ਹੈ ਜਿਹੜੀ ਵੋਟ ਪਰਸੈਂਟੇਜ ਵਧੀ ਹੈ, ਨੌ ਪਰਸੈਂਟ ਵੋਟ ਪਰਸੈਂਟੇਜ ਵਧ ਗਈ ਪਿਛਲੇ ਕੁਝ ਸਮੇਂ ਦੇ ਵਿੱਚ। ਤੇ ਹੁਣ ਪਿੰਡਾਂ ਦੇ ਵਿੱਚ ਵੀ ਲੋਕ ਚਾਹੁੰਦੇ ਆ ਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਪਿੰਡਾਂ ਦੇ ਵਿੱਚ ਵੀ ਆਵੇ ਤੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਸੁਵਿਧਾਵਾਂ ਮਿਲ ਰਹੀਆਂ ਨੇ, ਲੋਕ ਹੁਣ ਜਾਗਰੂਕ ਹੋ ਚੁੱਕੇ ਨੇ। ਲੋਕਾਂ ਨੂੰ ਪਤਾ ਹੈ ਕਿ ਜਿਹੜਾ ਰਾਸ਼ਨ ਵੀ ਪਿੰਡਾਂ 'ਚ ਵੰਡਿਆ ਜਾ ਰਿਹਾ ਹੈ ਉਹ ਕੇਂਦਰ ਸਰਕਾਰ ਦਾ ਹੈ। ਲੋਕਾਂ ਨੂੰ ਪਤਾ ਕਿ ਜਿਹੜੀਆਂ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਨੇ ਉਹ ਵੀ ਕੇਂਦਰ ਸਰਕਾਰ ਦੀਆਂ ਨੇ। ਸੋ ਪੈਸਾ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਦਾ, ਪਰ ਮਸ਼ਹੂਰੀ ਪੰਜਾਬ ਸਰਕਾਰ ਆਪਣਾ ਕਰਨੀ ਚਾਹੁੰਦੀ ਹੈ। ਇਸੇ ਕਰਕੇ ਜਿਹੜਾ ਡਿਸਪਿਊਟ ਹੈ ਪਿਆ।
ਅੱਜ ਜਿਸ ਤਰੀਕੇ ਨਾਲ ਮਤਲਬ ਪੰਜਾਬ ਵਿੱਚ ਇਹ ਚੀਜ਼ ਚੱਲ ਰਹੀ ਹੈ, ਜਦ ਨਾ ਪੰਜਾਬ ਸਰਕਾਰ ਸੈਂਟਰ ਤੋਂ ਗ੍ਰਾਂਟਾਂ ਲੈਂਦੀ ਹੈ, ਉਹ ਆਮ ਕਰਕੇ ਸਾਡੇ ਲੋਕਾਂ ਲਈ ਉਹ ਲੈਂਦੀ ਹੈ, ਪੰਜਾਬ ਦੇ ਲਈ। ਜਦ ਅਸੀਂ ਲੋਕਾਂ ਤੋਂ ਲੋਕਾਂ ਦਾ ਇੰਨਾ ਫਾਇਦਾ ਕਰਦੇ ਹਾਂ ਔਰ ਲੋਕਾਂ ਦੇ ਨਾਲ ਅਸੀਂ ਇਹੋ ਜਿਹੇ ਧੱਕਾ ਕਰਦੇ ਹਾਂ, ਲੋਕਾਂ ਦਾ ਕੀ ਕਸੂਰ ਹੈ? ਲੋਕ ਇਹ ਵੋਟ ਪਾ ਕੇ, ਚਾਹੇ ਬੀਜੇਪੀ ਸਰਕਾਰ ਹੈ, ਚਾਹੇ ਆਮ ਪਾਰਟੀ ਸਰਕਾਰ ਹੈ, ਇਹ ਸਰਕਾਰਾਂ ਇਹ ਲੋਕ ਇਹ ਬਣਾਉਂਦੇ ਨੇ, ਅਸੀਂ ਲੋਕਾਂ ਦੇ ਉਹਨਾਂ ਦੇ ਹੱਕ ਖੋਹ ਰਹੇ ਹਾਂ, ਉਹਨਾਂ ਨੂੰ ਅਸੀਂ ਦੇ ਨਹੀਂ ਦੇ ਰਹੇ ਚੀਜ਼ਾਂ। ਇਸ ਕਰਕੇ ਮੈਂ ਨਹੀਂ ਸਮਝਦਾ ਵੀ ਇਹ ਕੋਈ ਪੰਜਾਬ ਸਰਕਾਰ ਦਾ ਵਧੀਆ ਸਟੈਪ ਹੈ। ਇਹ ਮੈਂ ਇਹਦੇ ਲਈ ਖਿਲਾਫ ਹੈ, ਅਸੀਂ ਇਸ ਚੀਜ਼ ਦਾ ਅੱਜ ਵਿਰੋਧ ਕਰ ਰਹੇ ਸੀ ਨਾਭੇ ਵਿੱਚ।
ਇਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਅੱਜ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰ ਰਹੀ ਹੈ ਤੇ ਕੈ- ਸਰਕਾਰ ਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਨੇ, ਤਾਂ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਜੇਲ੍ਹਾਂ ਦੇ ਵਿੱਚ ਪਾਇਆ ਤੇ ਇਹਨਾਂ ਨੇ ਜਿਹੜੀ ਸਕੀਮਾਂ ਸੈਂਟਰ ਵੱਲੋਂ ਆ ਰਹੀਆਂ ਸੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿੰਨੇ ਵੀ ਸਾਡੇ ਪੰਜਾਬ ਦੇ ਵਰਕਰ ਨੇ, ਉਹਨਾਂ ਨਾਲ ਧੱਕਾਸ਼ਾਹੀ ਕੀਤੀ ਜਾ ਰਹੀ ਹੈ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਪ੍ਰਦਰਸ਼ਨ ਹੋਰ ਅੱਛੇ ਲੈਵਲ ਤੇ ਕਰਾਂਗੇ ਤਾਂ ਜੋ ਇਸ ਧੱਕਾਸ਼ਾਹੀ ਨੂੰ ਰੋਕਿਆ ਜਾਵੇ।
ਲਓ ਜੀ, ਕਰੋ, ਲਓ ਪੁਤਲਾ।
ਆ ਸੀ ਮਾਨ ਸਾਹਿਬ।
ਉਹ ਇੱਧਰ ਆ ਜਾਓ ਵੀਰੇ, ਸਾਰੇ ਜਾਣੇ ਪਿੱਛੇ ਆ ਜਾਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਲਾ ਲੈਣ ਦੋ ਪਹਿਲਾਂ।
ਜਿੱਦਾਂ ਕਿ ਦੋ ਹਜ਼ਾਰ ਚੌਦਾਂ ਤੋਂ ਸੈਂਟਰ ਗਵਰਨਮੈਂਟ ਦੇ ਰੂਪ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਤਤਪਰਤਾ ਦੇ ਨਾਲ ਜਨਹਿਤ ਲਈ ਨਵੀਆਂ ਨਵੀਆਂ ਸਕੀਮਾਂ ਲਿਆ ਰਹੇ ਨੇ ਤਾਂ ਜੋ ਗਰੀਬ ਵਰਗ ਤੇ ਪਿਛੜਿਆ ਹੋਇਆ ਵਰਗ ਉੱਪਰ ਉੱਠ ਸਕੇ। ਉਸ ਦੇ ਤਹਿਤ ਪੰਜਾਬ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੈਂਟਰ ਦੀਆਂ ਟੀਮਾਂ ਦੇ ਨਾਲ ਮਿਲ ਕੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਕੀਮਾਂ ਦੇ ਨਾਲ ਜੋੜ ਰਹੇ ਸੀ। ਉਹ ਸਕੀਮਾਂ ਲੋਕਾਂ ਨੂੰ ਫਾਇਦਾ ਨਾ ਹੋ ਜੇ, ਉਸ ਚੱਕਰ ਦੇ ਵਿੱਚ ਭਗਵੰਤ ਮਾਨ ਸਰਕਾਰ, ਬੌਖਲਾਈ ਹੋਈ ਸਰਕਾਰ ਨੇ ਉਹ ਸਕੀਮਾਂ ਨੂੰ ਬੰਦ ਕਰਾਉਣ ਲਈ ਇਹ ਧੱਕਾ ਕਰ ਰਹੀ ਹੈ। ਧੱਕਾ ਕਿਵੇਂ ਕਰ ਰਹੀ ਹੈ? ਚੱਲਦੇ ਕੈਂਪ ਦੇ ਵਿੱਚ ਆਪਣੀ ਪੰਜਾਬ ਪੁਲਿਸ ਨੂੰ ਭੇਜ ਕੇ ਉਹ ਕੈਂਪਾਂ ਨੂੰ ਬੰਦ ਕਰਾਇਆ ਗਿਆ ਤੇ ਉਹਨਾਂ ਦੇ ਸਮਾਨ ਨੂੰ ਉੱਥੋਂ ਚੱਕ ਕੇ ਲੈ ਗਏ।
ਅੱਜ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਇਹ ਮੰਜ਼ਰ ਦੇਖ ਕੇ ਸਾਨੂੰ ਭਗਤ ਸਿੰਘ ਜੀ ਦੀ ਯਾਦ ਆ ਜਾਂਦੀ ਹੈ। ਜਿਸ ਤਰ੍ਹਾਂ ਉਦੋਂ ਦੀ ਅੰਗਰੇਜ਼ੀ ਹਕੂਮਤ ਨੇ ਭਗਤ ਸਿੰਘ ਜੀ ਨੂੰ ਰਾਤੋਂ ਰਾਤ ਗ੍ਰਿਫਤਾਰ ਕਰਕੇ ਉਹਨਾਂ ਤੇ ਜ਼ੁਲਮ ਢਾਹੇ, ਉਸੇ ਤਰ੍ਹਾਂ ਅੱਜ ਪੰਜਾਬ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਹਿੱਤ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਧੱਕਾ ਕਰਦੀ ਹੈ।
ਰਮਨਦੀਪ ਭਾਟੀਆ ਜੀ, ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ।
ਉੱਚੀ ਬੋਲੋ।
ਇਹ ਪੰਜਾਬ ਸਰਕਾਰ ਦੀ ਨਿਖੇਧੀ ਹੈ ਜਿਹਦਾ ਇਹਨਾਂ ਨੂੰ ਉਰੇ ਖਾਮਿਆਜਾ ਭੁਗਤਣਾ ਪੈ ਰਿਹਾ ਹੈ। ਪੰਜਾਬ ਸਰਕਾਰ ਬੀਜੇਪੀ ਤੋਂ, ਸੈਂਟਰ ਦੀ ਸਰਕਾਰ ਤੋਂ ਪੂਰੀ ਤਰ੍ਹਾਂ ਡਰ ਚੁੱਕੀ ਹੈ, ਜਿਹਦੇ ਕਰਕੇ ਇੱਕ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਆਮ ਆਦਮੀ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਇਹ ਰਾਜਨੀਤਿਕ ਮੁੱਦਾ ਨਹੀਂ ਹੈਗਾ, ਜਦਕਿ ਇਹ ਇੱਕ ਸੇਵਾ ਦਾ ਮੁੱਦਾ ਹੈ। ਆਮ ਗਰੀਬ ਪਰਿਵਾਰ, ਜਿਹੜੇ ਲੋਕ ਅਨਪੜ੍ਹ ਨੇ, ਕੋਈ ਬੇਰੁਜ਼ਗਾਰ ਨੇ, ਉਹਨਾਂ ਤੱਕ ਸਕੀਮਾਂ ਪਹੁੰਚਾਉਣਾ ਹਰ ਇੱਕ ਜ਼ਿੰਮੇਵਾਰ ਨਾਗਰਿਕ ਦਾ ਫਰਜ਼ ਬਣਦਾ। ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ, ਪਰ ਆਮ ਆਦਮੀ ਪਾਰਟੀ ਜਿਹੜੇ ਕਿ ਇਹਨੂੰ ਪੋਲੀਟੀਕਲ ਰੰਗ ਦੇ ਰਹੀ ਹੈ, ਉਹ ਮਤਲਬ ਆਪਣੀ ਇੱਕ ਬੁਖਲਾਹਟ ਸਾਬਤ ਕਰ ਰਹੀ ਹੈ ਕਿ ਅਸੀਂ ਪੰਜਾਬ 'ਚ ਕਿੱਥੇ ਸਟੈਂਡ ਕਰਦੇ ਹਾਂ, ਜਦ ਕਿ ਇਹ ਕੋਈ ਐਡਾ ਵੱਡਾ ਮਸਲਾ ਨਹੀਂ ਹੈਗਾ। ਇਲੈਕਸ਼ਨਾਂ ਬਹੁਤ ਦੂਰ ਨੇ, ਪਤਾ ਨਹੀਂ ਇਹਨੂੰ ਕਿਸ ਚੀਜ਼ ਦਾ ਭਾਅ ਖਾਈ ਜਾਂਦਾ। ਐਡੀ ਵੱਡੀ ਚੀਜ਼ਾਂ ਨੇ, ਤੁਸੀਂ ਹੋਰ ਮੁੱਦਿਆਂ ਦਾ ਗੱਲ ਚੱਕ ਲਓ, ਇਹ ਕੋਈ ਮੁੱਦੇ ਥੋੜੀ ਨੇ। ਤੁਸੀਂ ਸਕੀਮਾਂ ਰੋਕ ਰੋਕ ਰਹੇ ਹੋ, ਜਾਂ ਤਾਂ ਤੁਸੀਂ ਲਾਗੂ ਕਰ ਦਿਓ। ਸੈਂਟਰ ਸਰਕਾਰ ਦੀ ਸਕੀਮਾਂ ਨੂੰ ਅਸੀਂ ਕਰਦੇ ਨਹੀਂ।
ਇਹਨਾਂ ਤੋਂ ਲਾਗੂ ਹੁੰਦੀਆਂ ਨਹੀਂ, ਦੂਜੇ ਚੱਲਣ ਨਹੀਂ ਦਿੰਦੇ। ਫਿਰ ਕਹਿੰਦੇ ਨੇ ਅਸੀਂ ਵੋਟਾਂ ਲਵਾਂਗੇ। ਕਿਸ ਆਧਾਰ ਤੇ ਲੈਣਗੇ ਵੋਟਾਂ? ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇਸ ਚੀਜ਼ ਦਾ ਖਾਮਿਆਜ਼ਾ ਭੁਗਤਣਾ ਪਊ ਔਰ ਅਸੀਂ ਪੂਰੇ ਪੰਜਾਬ ਭਰ ਬੀਜੇਪੀ ਦੀ ਆਗੂ ਵਰਿੰਦਰ ਬਿੱਟੂ ਦੀ ਅਗਵਾਈ ਦੇ ਵਿੱਚ ਅਸੀਂ ਇਸ ਚੀਜ਼ ਦੀ ਵਿਰੋਧ ਕਰਦੇ ਹਾਂ, ਨਿਖੇਧੀ ਕਰਦੇ ਹਾਂ ਔਰ ਅਸੀਂ ਸਾਰੇ ਬੀਜੇਪੀ ਦੇ ਜਿੰਨੇ ਉਰੇ ਲੀਡਰ ਪਹੁੰਚੇ ਆ, ਸਾਰੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਉਰੇ ਪੁਤਲਾ ਫੂਕਿਆ।
ਅੱਜ ਤੁਹਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਵੀ ਗ੍ਰਿਫਤਾਰੀ ਕੀਤੀ ਗਈ ਹੈ।
ਸਰ, ਇਕੱਲੇ ਪੰ- ਸੁਨੀਲ ਜਾਖੜ ਜੀ ਦਾ ਮਸਲਾ ਨਹੀਂ ਹੈਗਾ ਜੇ ਲੋੜ ਪਈ ਤਾਂ ਬੀਜੇਪੀ ਕਾਰਜਕਰਤਾ ਸਾਰੇ ਪੰਜਾਬ ਦੇ ਵਿੱਚ ਗ੍ਰਿਫਤਾਰੀਆਂ ਦੇਣਗੇ, ਜੇ ਪੰਜਾਬ ਸਰਕਾਰ ਦਾ ਰਵੱਈਆ ਇਹੀ ਰਿਹਾ।
ਜੀ। ਓਕੇ।